ਹਾਂਜੀ, ਕਿਵੇਂ ਹੋ? ਇਸ ਵਕਤ ਆਪਾਂ ਕਾਰਲਾਈਲ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ। ਉਹ ਰੇਲਵੇ ਸਟੇਸ਼ਨ ਆ ਸਾਹਮਣੇ, ਠੀਕ ਆ ਜੀ। ਜਿਹੜੀ ਮੈਂ ਤੁਹਾਨੂੰ ਗੱਲਬਾਤ ਦੱਸਣ ਲੱਗਾ, ਸ਼ਾਇਦ ਦੁਨੀਆ ਦੇ ਵਿੱਚ ਗਿਣੇ ਚੁਣੇ ਕੋਈ ਮੁਲਕ ਹੋਣਗੇ ਜਿੱਥੇ ਇਹ ਚੀਜ਼ ਬਣੀ ਆ, ਤੇ ਮੈਂ ਪਹਿਲੀ ਵਾਰੀ ਇਹ ਦੇਖ ਰਿਹਾ ਵਾਂ ਇਸ ਮੁਲਕ ਦੇ ਵਿੱਚ। ਆਹ ਰੇਲਵੇ ਦਾ ਬ੍ਰਿਜ ਆ, ਉੱਪਰ ਰੇਲਵੇ ਲਾਈਨਾਂ ਵਿਛੀਆਂ ਵਾ, ਤੁਸੀਂ ਦੇਖ ਸਕਦੇ ਹੋ ਨਾ। ਪਰ ਥੱਲੇ ਦੇਖੋ ਤੁਸੀਂ ਗੱਲਬਾਤ, ਸਫਾਈ ਥੱਲੇ ਵੀ ਦੇਖੋ ਕਿੰਨੀ ਆ। ਇਸ ਤਰ੍ਹਾਂ ਦੇ ਪਾਰਕ ਬਣੇ ਆ, ਉੱਪਰ ਬ੍ਰਿਜ ਬਣੇ ਹੋਏ ਆ ਤੇ ਉਹ ਰੇਲਵੇ ਸਟੇਸ਼ਨ ਆ। ਉਹ ਤੁਹਾਨੂੰ ਫਿਰ ਦੁਬਾਰਾ ਜ਼ੂਮ ਕਰਕੇ ਦਿਖਾ ਦੇਣਾ। ਇਹਨੂੰ ਕਾਰਲਾਈਲ ਸਟੇਸ਼ਨ ਕਹਿੰਦੇ ਆ, perth Australia ਦੇ ਵਿੱਚ ਬਣਿਆ ਹੋਇਆ ਵਾ। ਤੇ ਤੁਸੀਂ ਆਹ ਦੇਖੋ, ਥੱਲੇ ਆਹ ਪਾਰਕ ਬਣੇ ਆ ਤੇ ਇੱਥੇ ਬੱਚਿਆਂ ਦੇ ਖੇਡਣ ਨੂੰ ਸਾਰਾ ਕੁਝ ਜੁਗਾੜ ਬਣਿਆ ਹੋਇਆ ਵਾ। ਆਹ ਦੇਖੋ, ਇਸ ਤਰ੍ਹਾਂ ਇਹ 7 ਕਿਲੋਮੀਟਰ ਤੱਕ ਇਸ ਤਰ੍ਹਾਂ ਦੇ ਪਾਰਕ ਬਣੇ ਆ। ਉਹ ਦੇਖੋ, ਬੱਚਿਆਂ ਦੇ ਖੇਡਣ ਨੂੰ, ਤੇ ਉੱਤੇ ਰੇਲਵੇ ਲਾਈਨਾਂ ਵਿਛੀਆਂ ਵਾ, ਨਾਲ ਸਟੇਸ਼ਨ ਆਉਂਦੇ ਆ। ਇਸ ਤਰ੍ਹਾਂ ਇਹ 7 ਕਿਲੋਮੀਟਰ ਤੱਕ ਇਸ ਤਰ੍ਹਾਂ ਦੀਆਂ ਜਿਹੜੀਆਂ ਮਤਲਬ ਪਾਰਕ ਜਿਹੜੇ ਆ, ਉਹ ਤੁਰੇ ਜਾਂਦੇ ਆ, ਲੋਕ ਦੌੜਦੇ ਆ, ਭੱਜਦੇ ਆ। ਲਗਾਤਾਰ 7 ਕਿਲੋਮੀਟਰ ਤੱਕ ਰੇਲਵੇ ਲਾਈਨਾਂ ਦੇ ਪੁਲਾਂ ਦੇ ਥੱਲੇ ਇਸ ਤਰ੍ਹਾਂ ਦੇ ਪਾਰਕ ਬਣਾਏ ਆ। ਇਹ ਵੀਡੀਓ perth Australia ਤੋਂ ਦੀ ਤੁਹਾਡੇ ਵਾਸਤੇ। ਸੋ ਦੇਖੋ, ਜਿਨ੍ਹਾਂ ਮੁਲਕਾਂ 'ਚ ਇਮਾਨਦਾਰੀ ਆ, ਕਿਵੇਂ ਤਰੱਕੀ ਉਹਨਾਂ ਨੇ ਕੀਤੀ ਆ। ਉੱਪਰ ਰੇਲਵੇ ਲਾਈਨਾਂ, ਥੱਲੇ ਪਾਰਕ।